PTN24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ bhakhde mudde. ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਕਾਲ ਕਰ ਲਈ ਕਿ ਨੰਬਰ 905 867 2770। ਲਾਈਵ ਦੇ ਨਾਲ ਨਾਲ Facebook, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੇ ਨਾਲ ਪੰਜਾਬ ਭਰ ਤੋਂ ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਜੁੜ ਚੁੱਕੇ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਤਿ ਸ੍ਰੀ ਅਕਾਲ, ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੂਨ ਆ ਜੀ ਤੇ ਜਾਣੀ ਕਿ 6:30 ਜੂਨ ਆ, ਭਾਰਤ ਦੇ ਵਿੱਚ 7 ਚੜ੍ਹ ਗਈ ਆ ਤੇ ਪਰ 6 ਦੇ ਕਰਕੇ, ਇਸ ਕਰਕੇ ਆਪਾਂ ਨੂੰ ਇਹ ਗੱਲ ਕਰਨੀ ਪੈਣੀ ਹੈ 6 ਜੂਨ ਤੇ 6 ਜੂਨ ਨੂੰ ਜਿਹੜਾ ਦਰਬਾਰ ਸਾਹਿਬ ਅਕਾਲ ਤਖਤ ਤੇ ਸੋਗਮਈ ਦਿਵਸ ਮਨਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਸੰਗਤਾਂ ਪਹੁੰਚੀਆਂ ਉੱਥੇ, ਕਾਲੀਆਂ ਪੱਗਾਂ ਰੋਹ ਵਜੋਂ ਬੰਨ੍ਹੀਆਂ ਗਈਆਂ। ਗਮ, ਗੁੱਸੇ ਤੇ ਰੋਹ ਨਾਲ ਮਨਾਈ ਸਾਕਾ ਨੀਲਾ ਤਾਰਾ ਦੀ ਬਰਸੀ। ਜੀ ਢਿੱਲੋਂ ਸਾਹਿਬ।
ਬਿਲਕੁਲ ਜੀ, ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ ਜਾਂ ਤੀਜਾ ਘੱਲੂਘਾਰਾ ਜੋ ਵੀ ਮਰਜ਼ੀ ਆਪਾਂ ਇਹਨੂੰ ਨਾਂ ਦੇਈਏ, ਉਹਦੀ 40ਵੀਂ ਬਰਸੀ ਅੱਜ।
ਜੀ,
ਔਰ ਇਹ ਸਾਡੇ ਸਿੱਖਾਂ ਦੇ ਇਤਿਹਾਸ 'ਚ ਵੀ, ਮੇਰਾ ਖਿਆਲ ਹੈ ਭਾਰਤ ਦੇ ਇਤਿਹਾਸ ਦੇ ਵਿੱਚ ਹੀ ਬਹੁਤ ਵੱਡਾ ਇੱਕ ਦੁਖਾਂਤ ਹੈ, ਬਹੁਤ ਵੱਡੇ ਜ਼ਖਮ ਹੈ ਜਿਹੜੇ ਜ਼ਖਮਾਂ ਨੂੰ ਛੇਤੀ ਕੀਤੇ ਭਰਿਆ ਨਹੀਂ ਜਾ ਸਕਦਾ।
ਜੀ,
ਔਰ ਹਰ ਸਾਲ ਇਸ ਮੌਕੇ ਦੇ ਉੱਤੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲੋਕ ਇਕੱਠੇ ਹੁੰਦੇ ਹੈ, ਇਕੱਠੇ ਹੋ ਕੇ ਉੱਥੇ ਉਸ ਸਮੇਂ ਨੂੰ ਯਾਦ ਕਰਦੇ ਹੈ। ਕਈ ਕਿਸਮ ਦੇ ਉੱਥੇ ਲੋਕ ਪਰਨ ਵੀ ਕਰਦੇ ਹੈ ਔਰ ਨਾਲ ਜਿਹੜੀ ਹੈਗੀ ਆ ਆਪਣੀ ਅਕੀਦਤ ਵੀ ਭੇਟ ਕਰਦੇ ਆ ਜਿਹੜੇ ਲੋਕ ਸ਼ਹੀਦ ਹੋਏ ਆ ਉਹਨਾਂ ਨੂੰ ਵੀ, ਔਰ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਹੈ।
ਜੀ,
ਪਹਿਲਾਂ ਦੀ ਤਰ੍ਹਾਂ ਐਤਕੀ ਦੀ ਵੀ ਵਾਰ ਵੀ ਦੇਖੀ ਆਪਾਂ ਤਾਂ ਦਲ ਖਾਲਸਾ ਵਾਲਿਆਂ ਨੇ ਅੰਮ੍ਰਿਤਸਰ ਨੂੰ ਬੰਦ ਰੱਖਣ ਦਾ ਸੱਦਾ ਦਿੱਤਾ ਹੋਇਆ ਸੀ, ਚੰਗਾ ਤਕੜਾ ਹੁੰਗਾਰਾ ਮਿਲਿਆ।
ਜੀ,
ਮੇਰੀ ਜਿੰਨੀ ਕੁ ਸਮਝ ਹੈ ਉਹਦੇ ਮੁਤਾਬਕ ਇਹ ਹੈ ਕਿ ਇਹ ਇੱਕ ਅਜਿਹਾ ਸੱਦਾ ਹੈ ਜਿਹਨੂੰ ਲਗਭਗ ਅੰਮ੍ਰਿਤਸਰ ਦੇ ਸਾਰੇ ਲੋਕ ਹੀ ਜਿਹੜਾ ਉਹ ਪ੍ਰਵਾਨ ਕਰਦੇ ਹੈ, ਇਹਨੂੰ ਚੰਗਾ ਹੁੰਗਾਰਾ ਦਿੰਦੇ ਹੈ।
ਜੀ,
ਸਿੱਖਾਂ ਦੇ ਨਾਲ ਨਾਲ ਹਿੰਦੂ ਭਾਈਚਾਰੇ ਦੇ ਲੋਕ ਵੀ ਆਪਣਾ ਕਾਰੋਬਾਰ ਬੰਦ ਰੱਖਦੇ ਹੈ, ਕਿਉਂਕਿ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਇਹ ਇੱਕ ਅਜਿਹਾ ਦੁਖਾਂਤ ਹੈ ਜਿਹਨੂੰ ਨਾ ਭੁਲਾਇਆ ਜਾ ਸਕਦਾ ਹੈ ਔਰ ਨਾ ਹੀ ਇਹਨੂੰ ਜਿਹੜਾ ਹੈਗਾ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ। ਸੋ ਉਹਨਾਂ ਨੇ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਜਿੰਨਾ ਕੁ ਲੈ ਸਕਦੇ ਸੀ। ਔਰ ਇੱਥੇ ਇਹ ਵੀ ਆਪਾਂ ਨੂੰ ਯਾਦ ਕਰਨਾ ਕਿ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਕੁਝ ਅਜਿਹੀਆਂ ਨਾਖੁਸ਼ਗਵਾਰ ਘਟਨਾਵਾਂ ਹੋਈਆਂ, ਕੁਝ ਅਜਿਹੇ ਨਫ਼ਰਤ ਦੇ ਬੀਜ ਬੀਜੇ ਗਏ ਜਿਨ੍ਹਾਂ ਨੇ ਉਸ ਵੇਲੇ ਦੇ ਹਾਲਾਤ ਨੂੰ ਹੋਰ ਵੀ ਜਿਹੜਾ ਖਰਾਬ ਕਰਨ ਦਾ ਜਾਂ ਆਪਾਂ ਕਹੀਏ ਸੰਕਟ ਨੂੰ ਡੂੰਘਾ ਕਰਨ ਦਾ ਰੋਲ ਅਦਾ ਕੀਤਾ ਸੀ।
ਜੀ, ਜੀ।
ਮਿਸਾਲ ਦੇ ਤੌਰ ਦੇ ਉੱਤੇ ਆਪਾਂ ਜਦੋਂ ਦੇਖਦੇ ਹਾਂ, ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਤੇ ਦਰਬਾਰ ਸਾਹਿਬ ਦਾ ਮਾਡਲ ਲੱਗਿਆ ਹੋਇਆ ਸੀ। ਉੱਥੇ ਕੁਝ ਲੋਕ ਗਏ, ਉਹਨਾਂ ਨੇ ਮਾਡਲ ਦੀ ਤੋੜ ਭੰਨ ਕੀਤੀ, ਪੈਰਾਂ ਹੇਠ ਲਤੜਿਆ, ਸਿਗਰਟਾਂ ਵਗੈਰਾ ਲਾਈਆਂ, ਸਿੱਟੀਆਂ ਔਰ ਇਹਦਾ ਨਤੀਜਾ ਇਹ ਹੋਇਆ ਸੀ ਕਿ ਉਸ ਵੇਲੇ ਹਾਲਾਤ ਬੜੇ ਖਰਾਬ ਹੋ ਗਏ।
ਜੀ। ਹੂੰ ਹੂੰ
ਪਰ 40 ਸਾਲਾਂ ਦੇ ਅਰਸੇ ਦੇ ਵਿੱਚ ਵਿੱਚ ਮੈਂ ਮਹਿਸੂਸ ਕਰਦਾ ਕਿ ਸਿੱਖਾਂ ਦੇ ਨਾਲ ਨਾਲ ਬਾਕੀ ਭਾਈਚਾਰਿਆਂ ਨੇ ਵੀ ਇਸ ਦੁਖਾਂਤ ਨੂੰ ਸਮਝਿਆ ਤੇ ਉਹ ਇਹਦੇ ਵਿੱਚ ਸ਼ਰੀਕ ਹੁੰਦੇ ਹੈ।
ਜੀ।
ਪਹਿਲਾਂ ਦੇ ਮੁਕਾਬਲਤਨ ਐਤਕੀ ਕੁਝ ਥੋੜ੍ਹੀ ਜਿਹੀ ਮੈਨੂੰ ਤਬਦੀਲੀ ਇਹ ਲੱਗੀ ਕਿ ਪਹਿਲਾਂ ਹਰ ਵਾਰ ਜਦੋਂ ਅੰਤਮ ਅਰਦਾਸ ਹੁੰਦੀ ਸੀ, ਉੱਥੇ ਇੱਕ ਦੂਜੇ ਦਾ ਵਿਰੋਧ ਹੁੰਦਾ ਸੀ।
ਜੀ। ਜੀ।
ਖਾਲਿਸਤਾਨ ਦੇ ਨਾਅਰੇ ਇੱਕ ਗਰੁੱਪ ਵੱਲੋਂ, ਇੱਕ ਧੜੇ ਵੱਲੋਂ ਲਾਏ ਜਾਂਦੇ ਸੀ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਵਿਚਾਰਧਾਰਾ ਨਾਲ ਸੰਬੰਧਿਤ ਹੋਰ ਲੋਕਾਂ ਵੱਲੋਂ।
ਹੂੰ ਹੂੰ
ਔਰ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਉਹਨਾਂ ਦੇ ਟਾਸਕ ਫੋਰਸ ਦੇ ਮੈਂਬਰ ਹੁੰਦੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ ਪ੍ਰਭਾਵ ਵਾਲੇ ਲੋਕ ਹੁੰਦੇ, ਉਹਨਾਂ ਨੂੰ ਰੋਕਦੇ ਹੁੰਦੇ ਸੀ।
ਜੀ। ਜੀ।
ਐਤਕੀ ਅਜਿਹੀ ਕੋਈ ਗੱਲ ਨਹੀਂ ਹੋਈ। ਨਾਅਰੇਬਾਜ਼ੀ ਵੀ ਹੋਈ ਹੈ, ਖਾਲਿਸਤਾਨ ਦੇ ਬੈਨਰ ਵੀ ਹੱਥਾਂ ਵਿੱਚ ਫੜੇ ਹੋਏ ਸੀ, ਖਾਲਿਸਤਾਨ ਦੇ ਨਾਅਰੇ ਵੀ ਲਾਏ ਗਏ ਹੈ।
ਜੀ।
ਇੱਕ ਇੱਥੇ ਮੈਂ ਹੋਰ ਗੱਲ ਕਰਨੀ ਚਾਹੂੰਗਾ ਕਿ ਐਤਕੀ ਥੋੜਾ ਫਰਕ ਸੀ।
ਜੀ।
ਫਰਕ ਹੈ ਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਮੌਜੂਦਾ ਜਿਹੜੀਆਂ ਹੋਈਆਂ ਪਾਰਲੀਮੈਂਟ ਦੀਆਂ ਚੋਣਾਂ, ਉਹਨਾਂ ਦੇ ਵਿੱਚ ਇੱਕ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਹੂੰ ਜੀ।
ਇੱਕੋ ਸੀਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਵਾਲੀ ਜਿੱਤੀ ਹੈ, ਪਰ ਜੇ ਇਹਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਬਜਾਏ ਇਹ ਕਹਿ ਦਈਏ ਕਿ ਬਾਦਲ ਪਰਿਵਾਰ ਦੀ ਸੀਟ ਹੈ ਤੇ ਬਾਦਲ ਪਰਿਵਾਰ ਨੇ ਜਿੱਤੀ ਹੈ, ਤਾਂ ਉਹ ਜ਼ਿਆਦਾ ਢੁਕਵੀਂ ਰਹੂ, ਕਿਉਂਕਿ ਅਕਾਲੀ ਦਲ ਦੇ ਜਿਹੜੇ ਬਾਕੀ 11 12 ਹਲਕੇ ਹੈ, ਉਹਨਾਂ 12 ਹਲਕਿਆਂ ਦੇ ਵਿੱਚੋਂ 10 ਹਲਕਿਆਂ ਦੇ ਵਿੱਚ ਅਕਾਲੀ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ। ਹੂੰ ਹੂੰ ਬਿਲਕੁਲ ਜੀ।
ਔਰ ਇਸ ਮੁੱਦੇ ਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਅੰਦਰ ਘੁਸਰ-ਮੁਸਰ ਬਹੁਤ ਜ਼ਿਆਦਾ ਹੋ ਰਹੀ ਹੈ, ਬੇਚੈਨੀ ਹੋ ਰਹੀ ਹੈ। ਪਰ ਦੂਜੇ ਪਾਸੇ ਆਪਾਂ ਦੇਖੀਏ ਕਿ ਭਾਵੇਂ ਅਕਾਲੀ ਦਲ ਦੇ ਬਹੁਤੇ ਉਮੀਦਵਾਰ ਹਾਰ ਗਏ, ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਇੱਕ ਖਬਰ ਇਹ ਹੈ ਜਿਹੜੀ ਸੰਤੁਸ਼ਟ ਕਰਨ ਵਾਲੀ ਹੈ ਕਿ ਦੋ ਵਿਅਕਤੀ ਅਜਿਹੇ ਇਸ ਪਾਰਲੀਮੈਂਟ ਦੇ ਵਿੱਚ ਆ ਗਏ ਹੈ ਜਿਨ੍ਹਾਂ ਨੂੰ ਕਿਹਾ ਤਾਂ ਆਜ਼ਾਦ ਜਾਂਦਾ ਹੈ, ਪਰ ਜੇ ਆਜ਼ਾਦ ਦੀ ਬਜਾਏ ਆਪਾਂ ਇਹ ਕਹੀਏ ਕਿ ਉਹ ਪੰਥਕ ਭਾਵਨਾਵਾਂ ਦੇ ਨਾਲ ਲੋਟ-ਪੋਟ ਲੋਕਾਂ ਦੇ ਨੁਮਾਇੰਦੇ ਹੈ, ਮੇਰਾ ਖਿਆਲ ਉਹ ਜ਼ਿਆਦਾ ਢੁਕਵਾਂ ਹੈ।
ਹੂੰ ਹੂੰ ਜੀ। ਹੂੰ ਬਿਲਕੁਲ ਜੀ।
ਫਰੀਦਕੋਟ ਤੋਂ ਬੇਅੰਤ ਸਿੰਘ ਹੋਰੀ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਭਾਗ ਲਿਆ ਸੀ, ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਹੋਣੀ ਪਾਰਲੀਮੈਂਟ ਲਈ ਚੁਣੇ ਜਾਂਦੇ ਹੈ।
ਹੂੰ ਹੂੰ ਜੀ।
ਔਰ ਇਸੇ ਤਰ੍ਹਾਂ ਖਡੂਰ ਸਾਹਿਬ, ਜਿਹਨੂੰ ਅਸੀਂ ਪੰਥਕ ਸੀਟ ਕਹਿ ਦਿੰਦੇ ਹਾਂ, ਉੱਥੋਂ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਹੈ ਉਹ ਪਾਰਲੀਮੈਂਟ ਦੇ ਵਿੱਚ ਪਹੁੰਚ ਜਾਂਦੇ ਹੈ।
ਜੀ।
ਇਹਨਾਂ ਦੋਨਾਂ ਦੇ ਵਿੱਚੋਂ ਜੇ ਆਪਾਂ ਦੇਖੀਏ, ਕਿਉਂਕਿ ਅੰਮ੍ਰਿਤਪਾਲ ਸਿੰਘ ਤਾਂ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਉਹਨਾਂ ਦੀ ਰਿਹਾਈ ਕਦੋਂ ਹੁੰਦੀ ਹੈ, ਕਿਸ ਤਰ੍ਹਾਂ ਦੀ ਹੁੰਦੀ ਹੈ, ਇੱਕ ਵੱਖਰਾ ਮਾਮਲਾ ਹੈ।
ਜੀ।
ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੀ ਮਾਤਾ ਉੱਥੇ ਗਏ ਹੋਏ ਸੀ।
ਹੂੰ ਹੂੰ
ਔਰ ਦੂਜੇ ਪਾਸੇ ਜਿਹੜਾ ਹੈਗਾ ਸਰਬਜੀਤ ਸਿੰਘ ਖਾਲਸਾ, ਉਹ ਖੁਦ ਉੱਥੇ ਗਏ ਹੋਏ ਸੀ।
ਜੀ ਬਿਲਕੁਲ ਜੀ।
ਉੱਥੇ ਕੁਝ ਗੱਲਾਂ ਹੋਈਆਂ, ਕੁਝ ਲੋਕਾਂ ਨੇ ਪੁੱਛਗਿੱਛ ਵੀ ਕੀਤੀ ਹੈ। ਉਹਨਾਂ ਨੂੰ ਪੁੱਛਿਆ ਗਿਆ ਕਿ ਪਾਰਲੀਮੈਂਟ ਬਣ ਚੁੱਕੀ ਹੈ, ਤੁਸੀਂ ਕਿਹੜੇ ਪਾਸੇ ਜਾਓਗੇ?
ਜੀ।
ਤੇ ਉਹਨੇ ਬੜਾ ਸਪਸ਼ਟ ਕਿਹਾ ਸਰਬਜੀਤ ਨੇ ਕਿ ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਢਾਹਿਆ ਹੈ ਉਹਨਾਂ ਨਾਲ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਸੋਚਿਆ ਹੀ ਨਹੀਂ ਜਾ ਸਕਦਾ।
ਜੀ
ਕਿਉਂਕਿ ਆਪਾਂ ਵੀ ਜਾਣਦੇ ਕਿ ਜੇ ਅੱਜ ਸਰਬਜੀਤ ਪਾਰਲੀਮੈਂਟ ਦਾ ਮੈਂਬਰ ਹੈ ਤਾਂ ਉਹ ਅਕਾਲ ਤਖਤ ਢਾਉਣ ਦੇ ਪ੍ਰਤੀਕਰਮ ਵਜੋਂ ਉਹਦੇ ਬਾਪ ਨੇ ਜਜ਼ਬਾਤੀ ਹੋ ਕੇ ਜਿਹੜਾ ਫੈਸਲਾ ਲਿਆ ਸੀ, ਉਸ ਫੈਸਲੇ ਦੀ ਬਦੌਲਤ ਬੇਸ਼ੱਕ ਉਹਦਾ ਬਾਪ ਨਹੀਂ ਰਿਹਾ, ਉਹਦੀ ਮਾਤਾ ਪਾਰਲੀਮੈਂਟ ਦੀ ਮੈਂਬਰ ਬਣ ਗਈ, ਥੋੜੇ ਸਮੇਂ ਬਾਅਦ ਉਹਦੀ ਵੀ ਮੌਤ ਹੋ ਗਈ ਸੀ।
ਜੀ ਜੀ ਜੀ।
ਤੇ ਅੱਜ ਜੇ ਉਹਨਾਂ ਦੀ ਤੀਜੀ ਪੀੜ੍ਹੀ ਪਾਰਲੀਮੈਂਟ ਦੇ ਵਿੱਚ ਆਉਂਦੀ ਹੈ ਤਾਂ ਇਹਦਾ ਵੱਡਾ ਕਾਰਨ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈਗੀ ਹੈ ਤੋਹੀਨ ਕੀਤੀ ਗਈ, ਅਕਾਲ ਤਖਤ ਸਾਹਿਬ ਦਾ ਨੁਕਸਾਨ ਕੀਤਾ ਗਿਆ ਔਰ ਉਹਦਾ ਜਿਹੜਾ ਬਦਲਾ ਲਿਆ ਗਿਆ ਉਹ ਹੈ, ਇਸ ਕਰਕੇ ਉਹ ਉਹਦੇ ਨਾਲ ਹੈ।
ਜੀ
ਬਹੁਤ ਸਾਰੇ ਲੋਕਾਂ ਨੇ ਇਹਦੇ ਗਲਤ ਅਰਥ ਕੱਢਣੇ ਸ਼ੁਰੂ ਕਰ ਦਿੱਤੇ।
ਜੀ
ਕਈਆਂ ਨੇ ਕਿਹਾ ਕਿ ਜੇ ਉਹ ਇਹਨਾਂ ਨਾਲ ਨਹੀਂ ਜਾਣਗੇ, ਇੰਡੀਆ ਵਾਲਿਆਂ ਨਾਲ ਨਹੀਂ ਜਾਣਗੇ, ਕੀ ਸਰਬਜੀਤ ਸਿੰਘ ਹੋਣੀ ਫਿਰ ਦੂਜਾ ਇੱਕੋ ਹੀ ਕੈਂਪ ਰਹਿ ਗਿਆ ਹੈ, ਭਾਰਤੀ ਜਨਤਾ ਪਾਰਟੀ ਵਾਲਾ ਜਾਂ ਜਿਹਨੂੰ ਆਪਾਂ ਐਨਡੀਏ ਵਾਲਾ ਕਹਿੰਦੇ ਆ, ਉਹ ਉਧਰ ਜਾਣਗੇ।
ਜੀ
ਇਹ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਤਾਂ ਫਿਰ ਸਰਬਜੀਤ ਸਿੰਘ ਹੋਰਾਂ ਨੇ ਬੜਾ ਕਲੀਅਰ ਕਰਤਾ ਸੀ ਕਿ ਮੇਰਾ ਮਤਲਬ ਇਹ ਨਹੀਂ, ਮੈਂ ਉਧਰ ਕਿਹਾ ਕਿ ਮੈਂ ਉਧਰ ਜਾ ਨਹੀਂ ਸਕਦਾ, ਅਸੀਂ ਜਿੱਧਰ ਵੀ ਜਾਣਾ ਹੈ ਉਹ ਖਾਲਸਾ ਪੰਥ ਦੀ ਮਰਜ਼ੀ ਨਾਲ ਹੀ ਜਾਣਾ ਹੈ, ਉਵੇਂ ਨਹੀਂ ਜਾਵਾਂਗੇ, ਅਸੀਂ ਕਿਸੇ ਦੇ ਨਾਲ ਬੱਝੇ ਹੋਏ ਨਹੀਂ।
ਜੀ ਜੀ।
ਇਹਦੇ ਨਾਲ ਹੀ ਉੱਥੇ, ਕਿਉਂਕਿ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ, ਸਿਮਰਨਜੀਤ ਸਿੰਘ ਮਾਨ ਹੋਰੀ ਉਹ ਵੀ ਆਪਣੇ ਸਮਰਥਕਾਂ ਨਾਲ ਗਏ ਸੀ, ਉਹਨਾਂ ਨੇ ਵੀ ਮੀਡੀਆ ਨੂੰ ਐਡਰੈਸ ਕੀਤਾ ਹੈ। ਮੀਡੀਆ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਨਾਲ ਕੀ ਹੋ ਵਾਪਰ ਗਈ, ਤੁਸੀਂ ਚੋਣਾਂ ਕਿਉਂ ਹਾਰ ਗਏ? ਤੇ ਉਹਨਾਂ ਨੇ ਕਿਹਾ ਵੀ ਸਿੱਖ ਕਈ ਵਾਰੀ ਮੈਨੂੰ ਟਾਲ ਦਿੰਦੇ ਹੈ, ਉਹ ਕਹਿੰਦੇ ਨਹੀਂ ਤੁਸੀਂ ਰਹਿਣ ਦਿਓ ਐਤਕੀ। ਫਿਰ ਉਹਨਾਂ ਨੂੰ ਪੁੱਛਿਆ ਵੀ ਸਿੱਖ ਤੁਹਾਨੂੰ ਟਾਲ ਦਿੰਦੇ ਕਿਵੇਂ? ਕਹਿੰਦਾ ਜੀ ਮੈਂ ਐਤਕੀ ਟਾਲਿਆ, ਐਤਕੀ ਸੰਗਰੂਰ ਤੋਂ ਸਿੱਖਾਂ ਨੇ ਮੈਨੂੰ ਨਹੀਂ ਜਿਤਾਇਆ, ਵੱਖਰੀ ਗੱਲ ਹੈ ਕਿਸੇ ਨੂੰ ਹੋਰ ਜਿਤਾਤੀ।
ਜੀ
ਜਦੋਂ ਸਿੱਖਾਂ ਨੂੰ ਲੋੜ ਮਹਿਸੂਸ ਹੋ ਗਈ ਕਹਿੰਦਾ ਮੈਨੂੰ ਫੇਰ ਸੱਦ ਲੈਣਗੇ ਵੀ ਆ ਜਾ ਤੂੰ। ਫਿਰ ਪੱਤਰਕਾਰ ਨੇ ਇੱਕ ਨੇ ਪੁੱਛਿਆ ਕਿ ਹੁਣ ਤੁਹਾਡੀ ਵਾਰੀ ਫਿਰ ਕਦੋਂ ਆਊਗੀ?
ਜੀ
ਤਾਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਆ ਪਾਰਲੀਮੈਂਟ ਕੀ ਪਤਾ ਕਦੋਂ ਟੁੱਟ ਜੇ, ਫਿਰ ਸਿੱਖ ਆਵਾਜ਼ ਮਾਰ ਸਕਦੇ ਆ ਕਿ ਮਾਨ ਸਾਹਿਬ ਆ ਜਾਓ ਤੇ ਆਪਾਂ ਫੇਰ ਤਿਆਰ ਬੈਠੇ। ਮਤਲਬ ਇਸ ਕਿਸਮ ਦੀਆਂ ਗੱਲਾਂ ਵੀ ਹੋਈਆਂ। ਕੁੱਲ ਮਿਲਾ ਕੇ ਜੇ ਆਪਾਂ ਆਪਰੇਸ਼ਨ ਬਲੂ ਸਟਾਰ ਦੀ ਗੱਲ ਕਰੀਏ, ਸਾਕਾ ਨੀਲਾ ਤਾਰਾ ਤੀਜਾ ਘੱਲੂਘਾਰੇ ਦੀ ਗੱਲ ਕਰੀਏ, ਤਾਂ ਮੇਰੇ ਖਿਆਲ ਮੁਤਾਬਕ ਜਿਹੜਾ ਇਹ ਹਰ ਸਾਲ ਇਹ ਬਰਸੀ ਮਨਾਈ ਜਾਂਦੀ ਹੈ, ਇਹ ਬਰਸੀ ਨੂੰ ਆਪਾਂ ਇੱਕ ਰਸਮ ਦੇ ਵਜੋਂ ਨਾ ਦੇਖੀਏ, ਸਗੋਂ ਇਸ ਬਰਸੀ ਦੇ ਵਿੱਚੋਂ ਇੱਕ ਸੁਨੇਹਾ ਜਾਂਦਾ ਹੈ ਸਾਰੀਆਂ ਤਰ੍ਹਾਂ ਵਾਸਤੇ।
ਜੀ ਬਿਲਕੁਲ ਜੀ।
ਹਕੂਮਤ ਨੂੰ ਵੀ ਇਹ ਸੁਨੇਹਾ ਜਾਂਦਾ ਹੈ ਕਿ ਇਹ ਉਹ ਮੁਕੱਦਸ ਜਗ੍ਹਾ ਹੈ ਜਿਸ ਜਗ੍ਹਾ ਦੇ ਨਾਲ ਜਿਹਨੇ ਵੀ ਛੇੜਛਾੜ ਕੀਤੀ ਹੈ, ਇਸ ਭਾਈਚਾਰੇ ਦੇ ਵਿੱਚ ਬੜੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਅਸੀਂ ਫੁੱਟ ਦਾ ਸ਼ਿਕਾਰ ਹੋ ਸਕਦੇ ਹਾਂ, ਸਾਡੇ 'ਚ ਨਸ਼ੇ ਵਗੈਰਾ ਜਿਹੜੇ ਹੈਗੇ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਘਰ ਕੀਤਾ ਹੋਇਆ ਹੈ, ਸਾਡੇ ਵਿੱਚ ਬਹੁਤ ਸਾਰੇ ਲੋਕ ਆ ਉਹ ਜਿਹੜੇ ਦੁਸ਼ਮਣ ਤਾਕਤਾਂ ਨਾਲ ਵੀ ਜਾ ਕੇ ਰਲ ਜਾਂਦੇ ਹੈ। ਲੇਕਿਨ ਇਹ ਗੱਲ ਇੱਕ ਦਿਨ ਤੋਂ ਨਹੀਂ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਤੋਂ ਚੱਲਦੀ ਸਭ ਆਪਾਂ ਦੇਖੀਏ ਤਾਂ ਉਦੋਂ ਤੋਂ ਚੱਲਦੀ ਆ ਰਹੀ ਹੈ।
ਜੀ
ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਹੀ ਉਹਨਾਂ ਦੇ ਦਰਬਾਰੀਆਂ ਨੇ ਅੰਗਰੇਜ਼ਾਂ ਨਾਲ ਅਖਟ ਮੱਕਾ ਸ਼ੁਰੂ ਕਰ ਦਿੱਤਾ ਸੀ ਅਜੇ ਤੱਕ ਸ਼ੇਰੇ ਪੰਜਾਬ ਦਾ ਸੰਸਕਾਰ ਹੀ ਹੋ ਰਿਹਾ ਸੀ ਤੇ ਉਸ ਵੇਲੇ ਮੰਡੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਜਿਹਦਾ ਖਮਿਆਜਾ ਸਾਨੂੰ ਬਹੁਤ ਲੰਬਾ ਸਮਾਂ ਭੁਗਤਿਆ ਹੀ ਨਹੀਂ ਪੈਣਾ ਪਿਆ, ਪਰ ਸਗੋਂ ਅੱਜ ਵੀ ਭੁਗਤ ਰਹੇ ਹਾਂ।
ਜੀ ਜੀ
ਇਹ ਮਾਮਲਾ ਉਦੋਂ ਤੋਂ ਸ਼ੁਰੂ ਹੋਇਆ, ਪਰ ਇੱਕ ਵਿਲੱਖਣ ਪੱਖ ਇਹ ਵੀ ਹੈ ਕਿ ਜਿਸ ਬੰਦੇ ਨੇ ਵੀ ਕੋਈ ਛੇੜਛਾੜ ਕੀਤੀ ਹੈ, ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਭਾਈਚਾਰਾ ਅੱਗੇ ਹੋ ਕੇ ਟੱਕਰਦਾ ਵੀ ਹੈ ਤੇ ਫਿਰ ਉਹਦਾ ਸਬਕ ਵੀ ਸਿਖਾਇਆ ਜਾਂਦਾ ਹੈ।
ਜੀ ਹੂੰ
ਅੱਜ ਦੇ ਸੰਦਰਭ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੇਰੇ ਸਾਹਮਣੇ ਦੋ ਤਿੰਨ ਲੋਕ ਆ ਰਹੇ ਹੈ, ਜਿਨ੍ਹਾਂ ਦੇ ਵਿੱਚੋਂ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੀ ਆਉਂਦੇ ਹੈ, ਜਿਨ੍ਹਾਂ ਦੇ ਵਿੱਚੋਂ ਭਾਈ ਸੁੱਖਾ ਤੇ ਜਿੰਦਾ ਵੀ ਆਉਂਦੇ ਹੈ, ਜਿਨ੍ਹਾਂ ਨੇ ਪੂਨੇ ਦੇ ਵਿੱਚ ਜਾ ਕੇ ਉਸ ਵੇਲੇ ਦੇ ਆਰਮੀ ਚੀਫ ਜੀ ਦੀ ਅਗਵਾਈ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਆਰਮੀ ਦੇ ਵੱਡੇ ਅਫਸਰ ਨੂੰ ਪਾਰ ਬੁਲਾਇਆ ਸੀ।
ਹੂੰ ਹੂੰ ਜੀ ਜੀ
ਔਰ ਉਹਨਾਂ ਦੇ ਵਿੱਚ ਉਹ ਲੋਕ ਵੀ ਆਉਂਦੇ ਆ ਜਿਵੇਂ ਰਣਜੀਤ ਸਿੰਘ ਕੁੱਕੀ ਗਿੱਲ ਹੋ ਰਹੀ ਹੈ, ਜਿਹੜੇ ਵੈਲ ਟੂ do families ਦੇ ਵਿੱਚੋਂ ਆਉਂਦੇ ਸੀ, ਚੰਗੇ ਖਾਂਦੇ ਪੀਂਦੇ ਸੀ, ਪੜ੍ਹੇ ਲਿਖੇ ਸੀ, ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਨ੍ਹਾਂ ਨੂੰ ਐਡਮਿਸ਼ਨਾਂ ਮਿਲੀਆਂ ਹੋਈਆਂ ਸੀ, ਤੇ ਪੜ੍ਹਾਈ ਦੀ ਬਜਾਏ ਉਹ ਫਿਰ ਕਿਹੜੇ ਰਾਹ ਪੈ ਗਏ?
ਹੂੰ ਜੀ ਹੂੰ
ਉਹਨਾਂ ਨੇ ਜਦੋਂ ਮਹਿਸੂਸ ਕੀਤਾ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜਾ ਕਤਲੇਆਮ ਹੋਇਆ ਸਿੱਖ ਭਾਈਚਾਰੇ ਦਾ, ਉਸ ਤੋਂ ਬਾਅਦ ਪੰਜਾਬ ਤੋਂ ਬਾਹਰਲੇ ਸਿੱਖ ਠਠੰਬਰੇ ਪਏ ਹੈ, ਉਹ ਦਹਿਸ਼ਤ ਦੇ ਵਿੱਚ ਹੈ, ਉਹ ਜਿਹੜਾ ਹੈਗਾ ਆਪਣਾ ਕਨਫੀਡੈਂਸ ਗੁਆ ਚੁੱਕੇ ਹੈ।
ਜੀ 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 ਹੂੰ
ਉਹਨਾਂ ਦਾ ਕਨਫੀਡੈਂਸ ਮੁੜ ਸ਼ੁਰੂ ਕਰਨ ਵਾਸਤੇ ਜ਼ਰੂਰੀ ਹੈ ਕਿ ਕੋਈ ਐਕਸ਼ਨ ਕੀਤਾ ਜਾਵੇ। ਤੇ ਜਿਨ੍ਹਾਂ ਨੇ ਫਿਰ ਸਿੱਖ ਕਤਲੇਆਮ ਦੇ ਵਿੱਚ ਭਾਗ ਲਿਆ ਸੀ, ਉਹਨਾਂ ਨੇ ਉਹਨਾਂ ਨੂੰ ਵੀ ਮਤਲਬ ਪਾਰ ਬੁਲਾਇਆ।
ਜੀ ਜੀ
ਸੋ ਮੇਰੇ ਖਿਆਲ ਦੇ ਮੁਤਾਬਕ, ਮੇਰੀ ਸਮਝ ਦੇ ਮੁਤਾਬਕ ਜਿਹੜੀ ਇਹ ਵਰਸੀ ਮਨਾਈ ਜਾਂਦੀ ਹੈ, ਇਹ ਵਰਸੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਾਉਂਦੀ ਹੈ।
ਹੂੰ
ਸਾਡੇ ਭਾਈਚਾਰੇ ਦੇ ਵਿੱਚ ਗਮ ਵੀ ਹੈ।
ਹੂੰ
ਗਮ ਇਸ ਗੱਲ ਦਾ ਅਫਸੋਸ ਹੈ ਕਿ ਸਾਡੇ ਮੁਕੱਦਸ ਜਗ੍ਹਾ, ਸਾਡੀ ਧਾਰਮਿਕ ਸਥਾਨ, ਜਿਹਦੀ ਦੁਨੀਆ ਦੇ ਵਿੱਚ ਇੱਕ ਵਿਲੱਖਣ ਜਿਹੜੀ ਹੈਗੀ ਹੈ ਪੋਜੀਸ਼ਨ ਹੈ, ਉਹਦੇ ਤੇ ਹਮਲਾ ਹੋਇਆ।
ਜੀ
ਸਾਨੂੰ ਗੁੱਸਾ ਇਸ ਗੱਲ ਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕੀਤਾ, ਉਹਨਾਂ ਨੇ ਸਾਨੂੰ ਟਾਰਗੇਟ ਕੀਤਾ। ਔਰ ਰੋਹ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਕੌਮਾਂ ਜਿਹੜੀਆਂ ਹੈਗੀਆਂ ਉਹ ਸ਼ਹਾਦਤਾਂ ਨਾਲ ਹੀ ਜਿਉਂਦੀਆਂ ਰਹਿੰਦੀਆਂ, ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਹੈ।
ਜੀ
ਮਨੁੱਖ ਤੇ ਪਸ਼ੂ ਦੇ ਵਿੱਚ ਫਰਕ ਇਹ ਹੈ ਕਿ ਲੰਗਰ ਪਾਣੀ ਪਸ਼ੂ ਵੀ ਛਕਦਾ ਆਪਦੇ ਹਿਸਾਬ ਦੇ ਨਾਲ, ਹਰਾ ਚਾਰਾ, ਰਾਤ ਨੂੰ ਉਹ ਵੀ ਸੌਂਦਾ ਹੈ।
ਹੂੰ ਜੀ ਜੀ
ਮਨੁੱਖ ਉਹ ਹੈ ਜਿਹੜਾ ਮਹਿਸੂਸ ਕਰਦਾ ਹੈ, ਉਹ ਆਪਣੀ ਹੋਂਦ ਬਾਰੇ ਵੀ ਮਹਿਸੂਸ ਕਰਦਾ ਹੈ, ਆਪਣੇ ਇੱਜ਼ਤ ਮਾਨ ਸਤਿਕਾਰ ਨੂੰ ਵੀ ਉਹ ਦੇਖਦਾ ਹੈ।
ਹੂੰ
ਫੈਸਲੇ ਕਈ ਵਾਰੀ ਗਲਤ ਹੋ ਜਾਂਦੇ ਹੈ ਜਜ਼ਬਾਤਾਂ ਦੇ ਵਿੱਚ ਆ ਕੇ, ਤੇ ਜੇ ਅਸੀਂ ਠੰਡੇ ਦਿਮਾਗ ਦੇ ਨਾਲ ਥੋੜਾ ਸੋਚ ਕੇ ਅੱਗੇ ਚੱਲੀਏ ਤਾਂ ਫਿਰ ਉਹਦੇ ਹੋਰ ਤਰੀਕੇ ਦੇ ਨਾਲ ਬਦਲੇ ਵੀ ਲਏ ਜਾ ਸਕਦੇ ਹੈ।
ਜੀ ਜੀ ਹੂੰ
ਫਿਰ ਤੁਸੀਂ ਸੱਤਾ ਨਹੀਂ ਕਵਾਂਗੇ ਆਪਾਂ ਕਵਾਂਗੇ ਆਪਣਾ ਮਾਨ ਸਨਮਾਨ ਵੀ ਬਹਾਲ ਕਰ ਸਕਦਾ ਹੈ।
ਹੂੰ
ਸੋ ਇਸ 40ਵੀਂ ਬਰਸੀ ਦੇ ਮੌਕੇ ਦੇ ਉੱਤੇ ਕੱਲ ਜਦੋਂ ਦਰਬਾਰ ਸਾਹਿਬ ਦੇ ਵਿੱਚ ਬਰਸੀ ਗਮ, ਗੁੱਸੇ ਤੇ ਰੋਹ ਨਾਲ ਮਨਾਈ ਗਈ ਹੈ, ਅਸੀਂ ਉਹਦੇ ਵਿੱਚ ਸ਼ਰੀਕ ਤਾਂ ਭਾਵੇਂ ਨਹੀਂ ਹੋਏ, ਲੇਕਿਨ ਸਾਡੀਆਂ ਭਾਵਨਾਵਾਂ ਸਹਿਮਤ ਹੈ ਉਹਨਾਂ ਦੇ ਨਾਲ।
ਜੀ
ਜੀ।
ਬਿਲਕੁਲ ਜੀ, ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ ਜਿਹੜੇ ਉਸ ਟਾਈਮ ਸ਼ਹੀਦ ਹੋਏ ਆ। ਸਾਰਿਆਂ ਨੂੰ ਅਸੀਂ ਅੱਜ ਯਾਦ ਕਰ ਰਹੇ ਹਾਂ, ਇਸੇ ਕਰਕੇ ਯਾਦ।